21 ਜਨਵਰੀ ਦੀ ਦੇਰ ਰਾਤ ਸ਼ਾਮ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਲਤਾਨਵਿੰਡ ਦੇ ਇੱਕ ਏਰੀਏ ਦੇ ਵਿੱਚ ਰਕੇਸ਼ ਕੁਮਾਰ ਜੀ, ਜਿਹੜੇ ਕਿ ਸੁਨਿਆਰੇ ਦਾ ਉਹਨਾਂ ਦਾ ਕੰਮ ਸੀਗਾ, ਢਲਾਈ ਦਾ, ਸੋਨੇ ਨੂੰ ਢਲਾਈ ਦੇ ਕੰਮ ਸੀਗਾ, ਉੱਥੇ ਉਹਨਾਂ ਦੇ ਕੋਈ ਚਾਰ ਵਿਅਕਤੀ, ਅਣਪਛਾਤੇ ਵਿਅਕਤੀ ਜਿਹੜੇ ਉਹਨਾਂ ਦੀ ਦੁਕਾਨ ਤੇ ਆਏ ਤੇ ਉੱਥੋਂ ਜਿਹੜਾ ਢਲਾਈ ਵਾਲਾ ਸੋਨਾ ਉਹਨਾਂ ਕੋਲ ਪਿਆ ਸੀ, ਉਹ ਉੱਥੋਂ ਚੱਕ ਕੇ ਲੈ ਕੇ ਫਰਾਰ ਹੋ ਗਏ। ਇਮੀਡੀਏਟਲੀ ਪੁਲਿਸ ਨੇ ਜਿਹੜਾ ਇਮੀਡੀਏਟਲੀ ਉੱਤੇ ਐਕਸ਼ਨ ਲਿਆ। ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ, ਸਾਡੇ ਏਡੀਸੀਪੀ ਜਸਰੂਪ ਕੌਰ, ਏਸੀਪੀ ਜਿਹੜੇ ਸਾਡੇ ਅਨੁਭਵ ਜੈਨ ਜੀ, ਨਾਲ ਉਹਨਾਂ ਦੇ ਐਸਐਚਓ ਬਲਜਿੰਦਰ, ਇਹਨਾਂ ਦੀ ਟੀਮ ਨੂੰ ਹਰਕਤ ਦੇ ਵਿੱਚ ਲਿਆਂਦਾ ਗਿਆ। ਉਹਨਾਂ ਨੂੰ ਵੱਖ-ਵੱਖ ਟੀਮਾਂ ਜਿਹੜੀਆਂ ਵੱਖ-ਵੱਖ ਉਹਨਾਂ ਦੇ ਜਿਸ ਹਿਸਾਬ ਨਾਲ ਹਿਊਮਨ ਇੰਟੈਲੀਜੈਂਸ ਅਤੇ ਸਾਨੂੰ ਜਿਹੜੇ ਟੈਕਨੀਕਲ ਸਰਵੇਲੈਂਸ ਦੇ ਦੁਆਰਾ ਜੋ ਜੋ ਸਾਡੇ ਪੁਲਿਸ ਦੇ ਅੱਗੇ ਲੀਡਸ ਆਈਆਂ, ਉਸ ਹਿਸਾਬ ਨਾਲ ਪੁਲਿਸ ਅੱਗੇ ਕਾਰਵਾਈ ਉਹਨਾਂ ਨੇ ਇਮੀਡੀਏਟਲੀ ਕੀਤੀ। ਇਹ ਇੱਕ ਤਰ੍ਹਾਂ ਬਿਲਕੁਲ ਬਲਾਈਂਡ ਕੇਸ ਸੀ, ਕਿਉਂਕਿ ਵਿਅਕਤੀਆਂ ਦੀ ਕੋਈ ਬਿਲਕੁਲ ਨਹੀਂ ਪਤਾ ਸੀ ਵੀ ਕਿਹੜੇ ਵਿਅਕਤੀ ਆਏ ਨੇ। ਲੇਕਿਨ ਪੁਲਿਸ ਦੁਆਰਾ ਬਹੁਤ ਜ਼ਿਆਦਾ ਮਿਹਨਤ ਕਰਦੇ ਹੋਏ ਜਿਹੜੇ 3 ਦਿਨਾਂ ਦੇ ਅੰਦਰ ਹੀ ਉਹਨਾਂ ਦੇ ਵਿੱਚੋਂ ਜਿਹੜੇ ਤਿੰਨ ਵਿਅਕਤੀ ਜਿਹੜੇ ਨੇ ਉਹ ਫੜ ਲਏ ਗਏ ਨੇ। ਟੋਟਲ ਇਹਨਾਂ ਦੇ ਵਿੱਚ ਜੋ ਹੁਣ ਤੱਕ ਤਫਤੀਸ਼ 'ਚ ਗੱਲ ਸਾਹਮਣੇ ਆਈ ਹੈ ਕਿ 6 ਵਿਅਕਤੀ ਨੇ, ਜਿਨ੍ਹਾਂ ਵਿੱਚੋਂ ਦੋ ਵਿਅਕਤੀ ਜਿਹੜੇ ਇੱਕ ਭੁਪਿੰਦਰ ਸਿੰਘ, ਜਸ਼ਨਪ੍ਰੀਤ ਸਿੰਘ ਤੇ ਹਰਪ੍ਰੀਤ ਕੌਰ, ਇਹ ਤਿੰਨ ਜਣੇ ਜਿਹੜੇ ਫੜ ਲਏ ਗਏ ਹਨ। ਜਿਹੜਾ ਜਸ਼ਨਪ੍ਰੀਤ ਹੈ ਇਹ ਤੇ ਇਹਦੇ ਨਾਲ ਤਿੰਨ ਹੋਰ ਸਾਥੀ ਜਿਹੜੇ ਉਸ ਦਿਨ ਮੌਕੇ ਤੇ ਜਿਹੜੇ ਅੰਦਰ ਗਏ ਸੀ ਦੁਕਾਨ ਤੇ, ਜਿਨ੍ਹਾਂ ਨੇ ਉਹ ਲੁੱਟ ਨੂੰ ਅੰਜਾਮ ਦਿੱਤਾ ਸੀਗਾ, ਇਹਨਾਂ ਤੋਂ ਜਿਹੜੇ ਜਸ਼ਨਪ੍ਰੀਤ ਫੜਿਆ ਗਿਆ, ਜਿਹੜੇ ਬਾਕੀ ਤਿੰਨ ਹੈ ਉਹ ਵੀ ਜਲਦੀ ਅਰੈਸਟ ਹੋ ਜਾਣਗੇ। ਜਿਹੜੇ ਇਹਨਾਂ ਦੇ ਨਾਲ ਲੜਕੀ ਜਿਹੜੀ ਸੀਗੀ, ਉਹਦੇ ਤੋਂ ਵੀ 2 ਲੱਖ ਦੀ ਬਰਾਮਦਗੀ ਹੋਈ ਹੈ। ਜਿਹੜੇ ਨਾਲ ਦੂਜਾ ਭੁਪਿੰਦਰ ਹੈ ਤੇ ਜਸ਼ਨਪ੍ਰੀਤ, ਇਹਨਾਂ ਤੋਂ ਟੋਟਲ ਤਿੰਨਾਂ ਜਾਣਿਆਂ ਤੋਂ 4 ਲੱਖ ਦੀ ਬਰਾਮਦਗੀ ਅਤੇ 152 ਗ੍ਰਾਮ ਦੇ ਕਰੀਬ ਸੋਨਾ ਜਿਹੜਾ ਬਰਾਮਦ ਹੋ ਗਿਆ। ਟੋਟਲ ਜਿਹੜਾ ਸੋਨਾ ਉੱਥੋਂ ਉਸ ਦਿਨ ਢਲਾਈ ਵਾਸਤੇ, ਜਿਹਦੇ ਵਿੱਚ ਸ਼ੁੱਧ ਤੇ ਜਿਹੜਾ ਮਿਕਸ ਵਾਲਾ ਹੁੰਦਾ ਹੈ, ਉਹ 290 ਗ੍ਰਾਮ ਦੇ ਕਰੀਬ ਉੱਥੋਂ ਜਿਹੜਾ ਚੋਰੀ ਉਹਨਾਂ ਨੇ ਕੀਤਾ ਸੀਗਾ। ਪੁਲਿਸ ਨੇ ਬੜਾ ਐਕਟਿਵਲੀ ਤੇ ਬੜਾ ਇੰਟੈਲੀਜੈਂਟਲੀ ਜਿਹੜਾ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਤਹਿਤ ਸਾਡੀ ਪੂਰੀ ਜਿਹੜੀ ਪੁਲਿਸ ਟੀਮ ਨੇ ਮਿਹਨਤ ਕਰਦੇ ਹੋਏ ਤਾਂ ਬਹੁਤ ਤੇਜ਼ੀ ਨਾਲ, ਮੁਸਤੈਦੀ ਨਾਲ ਇਹਨਾਂ ਨੂੰ ਜਲਦੀ ਤਫਤੀਸ਼ ਦੇ ਵਿੱਚ ਅਰੈਸਟ ਕੀਤੇ ਗਏ, ਮੁਲਜ਼ਮ ਫੜੇ ਗਏ ਨੇ, ਇਸ ਕੇਸ ਨੂੰ ਹੱਲ ਕੀਤਾ ਹੈ। ਜਿਹੜੇ ਬਾਕੀ ਤਿੰਨ ਰਹਿ ਗਏ, ਉਹ ਵੀ ਬੜੀ ਜਲਦੀ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਜਾਣਗੇ।